ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲਸਣ ਨੂੰ ਥਾਂ ਬਣਾਇਆ, ਅੱਜ ਲਸਣ ਭੋਰ ਕੇ ਲਾਉਣ ਲੱਗਦੇ ਆਂ। ਇੱਕ ਰਾਤ ਹਵਾ ਬਹੁਤ ਚੱਲ ਗਈ, ਵਿੱਚ ਪੱਕੇ ਪੁੱਕੇ ਝੋਨਿਆਂ ਨੂੰ ਵਾਹਵਾ ਸੱਟ ਸੁੱਟ ਗਈ। ਛਾਵੇਂ ਛੂਵੇਂ ਵੀ ਡਿੱਗ ਪਏ ਜਿਹੜੇ ਵੱਧ ਪੱਕੇ ਵੇ ਸੀਗੇ ਝੋਨੇ, ਛਾਵੇਂ ਦੱਗੀਆਂ ਜਿਹੀਆਂ ਡਿੱਗ ਪਈਆਂ। ਹਵਾ ਜਾਣੀ ਕਿ ਬਹੁਤ ਸੀਗੀ, ਜਿਵੇਂ ਛੱਬੀ ਛੁੱਬੀ ਦਾ ਫੂਸਾ ਛਾਵੇਂ ਜਿਹੀ ਸੀ, ਬਸ ਐਂ ਟੇਢਾ ਜਿਹਾ ਕਰ ਗਈ। ਊਂ ਤਾਂ ਸਾਰੇ ਫੂਸੇ ਦਾ ਸੈੱਟ ਆ, ਜਾਂ ਜਿਹੜੇ ਛੱਬੀ ਸੀ, ਇਕੱਤੀ ਸੀ ਵਿੱਚ, ਉਹ ਵਾਹਵਾ ਸੈੱਟ ਤੇ। ਹਨੇਰੀ ਬਹੁਤ ਜ਼ਿਆਦਾ ਸੀਗੀ ਰਾਤ, ਵਾਹਵਾ ਨੁਕਸਾਨ ਕਰ ਗਈ ਜਾਣੀ ਕਿ। ਤੇ ਅੱਜ ਆਪਾਂ ਲਸਣ ਬੀਜਦੇ ਆਂ, ਭੋਰਦੇ ਆਂ, ਦਿਖਾਉਂਦੇ ਆਂ। ਆਹ ਤੇ ਭੋਰਦੇ ਆਂ ਲਸਣ, ਆ ਆ ਭੋਰ ਲਿਆ ਵਾਹਵਾ, ਐਂ ਭੋਰਦੇ ਆਂ ਤੋੜ ਕੇ ਪਹਿਲਾਂ, ਫਿਰ ਇਹਨੂੰ ਸਾਫ਼ ਕਰ ਲੈਂਦੇ ਹਾਂ, ਫਿਰ ਭੋਰਦੇ ਆਂ। ਇਹਦੇ 'ਚ ਆਪਾਂ ਕੱਲ੍ਹ ਬੀਜਤੀ ਜਮੀ, ਇਹ ਤਾਂ ਜਮੀ ਬੀਜ ਲਈ, ਨਾਲੇ ਆਹ ਕਰ ਲਿਆ ਆਪਾਂ ਥਾਂ ਤਿਆਰ। ਆਹ ਪਾ ਲਈਆਂ ਕਿਆਰੀਆਂ ਲਸਣ ਨੂੰ, ਤਿੰਨ ਕਿਆਰੀਆਂ ਪਾ ਲਈਆਂ ਆਹ ਲਸਣ ਨੂੰ, ਆਹਦੇ ਵੱਟਾਂ ਪਾ ਕੇ ਬਣਾ ਲਈਆਂ। ਉਹ ਲਾਲ ਲਾਵਾਂਗੇ ਲਸਣ, ਕੋ ਚਿੱਟਾ ਲਾਵਾਂਗੇ। ਆਹ ਲਾਲ ਲਸਣ ਆ, ਆਹਦੇ ਪਹਿਲਾਂ ਤੋੜ ਕੇ ਸਾਫ਼ ਕਰਕੇ ਐ ਭੋਰ ਲਈਦਾ। ਇਹ ਲਾਲ ਆ। ਆਹਦੇ ਹਲ ਨਾਲ ਕੱਢ ਲਈਦੇ ਆ ਸਿਆੜ। ਆ ਹਲ ਜਿਹਾ ਬਣਾਇਆ ਹੋਇਆ ਆਪਣਾ, ਮੈਂ ਕੱਢ ਕੇ ਸਿਆੜ ਫਿਰ ਐਂ ਲਾਈ ਜਾਂਦੇ ਆ। ਆਹ ਲਾਤੀ ਇੰਨੀ ਕੁ ਕਿਆਰੀ। ਆ ਦੇਖੋ, ਐ ਲੰਮੀਆਂ ਕਿਆਰੀਆਂ ਪਾਈਆਂ ਇੱਧਰ ਨੂੰ, ਆਹ ਤਿੰਨ ਕਿਆਰੀਆਂ ਪਾਈਆਂ ਆ, ਇੰਨੇ ਇੰਨੇ ਕੁ ਲਾਤਾ ਲਾਤਾ ਤੇ ਲਾ ਕੇ ਜਿੰਦਰੇ ਨਾਲ ਪਾ ਕੇ ਵੱਟਾਂ ਜੀਆਂ ਪੱਧਰ ਕਰ ਕਰ ਲਾਈ ਜਾਂਦੇ। ਵਿੱਚ ਪਾਇਆ ਪਿਆ ਆਪਣਾ ਦੇਸੀ ਰੇਹ ਦੇ ਚ ਬੱਕਰੀਆਂ ਵਾਲਾ। ਤੇ ਬਸ ਇੱਧਰ ਨਾਲ ਲਾ ਦਾਂਗੇ ਮੇਥੇ, ਹੋਰ ਧਨੀਆ ਧੁਨੀਆ, ਪਾਲਕ ਪੂਲਕ ਹੋਰ ਲਾ ਦਾਂਗੇ। ਇਹ ਚ ਬੀਜਤੀ ਸੀ ਜਮੀ ਕੱਲ ਰਾਤ ਦੇ ਕਣੀਆਂ ਦੇ ਛਿੱਟੇ ਜਿਹੇ ਵੀ ਪਏ ਸੀਗੇ, ਮੀਂਹ ਦਾ ਹਵਾ ਵਾਲੀ ਸੀਗੀ। ਦੇਖੋ ਉਹਦੇ ਮੱਕ ਵੀ ਸਿੱਟਤਾ ਜਮਾਂ ਹੀ, ਹਵਾ ਬਹੁਤ ਜ਼ਿਆਦਾ ਸੀਗੀ। ਝੋਨਿਆਂ ਦਾ ਵੀ ਕਾਫੀ ਨੁਕਸਾਨ ਕਰ ਗਈ। ਆਹ ਜਿਵੇਂ ਫੂਸੇ, ਇਹ ਤਾਂ ਹਜੇ ਹਰੇ ਕਰਕੇ ਠੀਕ ਹੈ, ਜਿਹੜੇ ਪੱਕੇ ਵੇ ਸੀ ਨਾ ਵੱਧ, ਜਿਵੇਂ ਫੂਸਾ ਹੋ ਗਿਆ, ਇੱਕ ਸੌ ਇਕੱਤੀ ਹੋ ਗਿਆ, ਗੇਤੀਆਂ ਵੈਰਾਈਟੀਆਂ, ਉਹਨਾਂ ਨੂੰ ਟੇਢੇ ਮੇਢੇ ਜੇ ਕਰ ਗਈ ਹਵਾ। ਇਹ ਤਾਂ ਚੱਲ ਛਾਵੇਂ ਛਾਵੇਂ ਹੀ ਡਿੱਗੇ ਜੇ ਆ। ਆਹ ਥਾਂ ਆਪਾਂ ਪਹਿਲਾਂ ਕੋਈ ਕਹੀ ਨਾ ਪੱਟਿਆ ਹੋਇਆ ਸੀ, ਫਿਰ ਰੂਟਾਵੇਟਰ ਨਾਲ ਗੱਲ ਵਾਹ ਕੇ ਕਰ ਲਿਆ ਤਿਆਰ। ਤੇ ਵਾਹ ਪਾ ਲਈਆਂ ਕਿਆਰੀਆਂ, ਲਾਈ ਜਾਂਦੇ ਆ। ਕੁਛ ਅੱਜ ਲਾ ਦਾਂਗੇ, ਕੁਛ ਕੱਲ੍ਹ ਨੂੰ ਲਾ ਦਾਂਗੇ, ਫਿਰ ਪਾਣੀ ਲਾ ਦਾਂਗੇ। ਪਾਣੀ ਲਾ ਕੇ ਉੱਤੇ ਪਰਾਲੀ ਖਿਲਾਰ ਦਾਂਗੇ ਜਾਂ ਸਟੰਪ ਮਾਰ ਦਾਂਗੇ, ਉਹ ਪੱਠਾ ਡੱਖਾ ਹਰਾ ਹੋਣ ਤੋਂ। ਤੇ ਹਾਂਜੀ, ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।